ਜ਼ਿਲ੍ਹਿਆਂ 'ਚ ਇੱਕ ਨਸ਼ੇ ਦੇ ਖਿਲਾਫ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਹੌਟਸਪੌਟ ਆਇਡੈਂਟੀਫਾਈ ਕੀਤੇ ਨੇ। ਅੰਬ ਸਾਹਿਬ ਕਲੋਨੀ ਅਸੀਂ ਮੌਜੂਦ ਹਾਂ, ਜਿੱਥੇ ਪੁਲਿਸ ਦਾ ਇੱਕ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਸਵੇਰ ਤੋਂ ਹੀ ਲੈ ਕੇ ਹੁਣ ਤੱਕ ਜਿੰਨੀ ਵੀ ਅ, ਗੱਡੀਆਂ ਨੇ, ਟੂ ਵੀਲਰ ਨੇ, ਵੈਗਨ ਨੇ, ਉਹਨਾਂ ਦੀ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਜਿਹੜੇ ਵੀ ਘਰ ਆਇਡੈਂਟੀਫਾਈ ਕੀਤੇ, ਉੱਥੇ ਵੀ ਜਾ ਕੇ ਪੂਰੀ ਸਰਚ ਆਪਰੇਸ਼ਨ ਕੀਤੀ ਜਾ ਰਹੀ ਹੈ। ਸੀਨੀਅਰ ਅਧਿਕਾਰੀ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਹੂੰ।
ਹੈਲੋ।
Hello, audio check. ਅੱਛਾ, ਮੈਂ ਤਾਂ ਨਹੀਂ, ਮੈਂ ਕਿਹਾ ਇੱਧਰ ਆ ਮੇਰੇ ਵਾਲੇ।
ਇੱਧਰ ਨੂੰ ਆ ਜਾਓ ਯਾਰ, ਇੱਧਰ ਨੂੰ, ਜਲਦੀ ਜਲਦੀ ਆਓ ਯਾਰ। ਉਹ ਯਾਰ, ਉਹ ਨਿਕਲ ਜਾਣੇ ਆ, ਫਿਰ ਫਾਇਦਾ ਕੀ ਹੋਊਗਾ? ਤੁਰਿਆ ਯਾਰ। ਬਿਠਾਓ ਬਾਕੀ, ਇੱਧਰੋਂ ਆਓ ਅੰਦਰ ਨੂੰ। ਓਏ ਓਏ ਓਏ, ਉਹ ਗੱਡੀ ਤੇ ਤਾਂ ਬਿਠਾਓ ਯਾਰ।
ਇੱਥੇ ਰੱਖੋ ਇਹਨਾਂ ਨੂੰ।
ਇੱਥੇ ਬਿਠਾਓ ਥੱਲੇ ਹੀ।
ਵੜ ਜਾ ਅੰਦਰ।
ਅੰਦਰ ਹੈ ਹੀ ਨਹੀਂ ਕੁਛ, ਅੰਦਰ ਹੈ ਹੀ ਨਹੀਂ ਕੁਛ।
ਦਵਾ ਦਵਾ ਬਿਠਾਓ ਇਹ ਸਾਰੇ ਹੀ। ਇੱਧਰ ਇੱਧਰ ਆ ਫੜੋ ਇੱਕ ਇੱਕ, ਅੰਦਰ ਬ- ਗੱਡੀ 'ਚ ਸਭ ਲੱਦੋ। ਰਾਉਂਡ ਅਪ ਕਰਕੇ ਬੱਸ ਭਰ ਲਓ ਇਹਨਾਂ ਨੂੰ, ਉਹ ਪਿੱਛੇ ਪਏ।
हाँ हाँ, लाइव भी है, रिकॉर्डिंग।
ਉੱਥੇ ਥੱਲੇ ਹੀ ਬਿਠਾਓ ਅਜੇ ਉਹਨਾਂ ਨੂੰ।
हाँ, मिल जाएगा, अभी रुक जाओ, माइक नहीं ऑन।
ਰੋਲ ਜੀ। ਡਿਪਟੀ ਸਾਹਿਬ, ਅੱਜ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਵੱਖ-ਵੱਖ ਜ਼ਿਲ੍ਹਿਆਂ ਦੇ। ਅਸੀਂ ਮੋਹਾਲੀ ਜ਼ਿਲ੍ਹੇ ਦੀ ਗੱਲ ਕਰੀਏ, ਕਿਹੜੇ ਕਿਹੜੇ ਹੌਟਸਪੌਟ ਆਇਡੈਂਟੀਫਾਈ ਕੀਤੇ ਗਏ?
ਇਹ ਸਾਡੇ ਕੋਲ ਜਿਹੜਾ ਡੀਐਸਪੀ ਸਿਟੀ ਟੂ ਦਾ ਹੈ, ਉਹ ਹੈ ਇਹ ਅੰਬ ਸਾਹਿਬ ਕਲੋਨੀ ਦੇ ਵਿੱਚ ਅੱਜ ਅਸੀਂ ਕਾਰਡਨ ਐਂਡ ਸਰਚ ਆਪਰੇਸ਼ਨ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਮੁਤਾਬਕ ਤੇ ਸਾਡੇ ਐਸਐਸਪੀ ਸਾਹਿਬ ਮੋਹਾਲੀ ਤੇ ਏਡੀਜੀਪੀ ਸਾਹਿਬ ਅ, ਰੋਪੜ ਰੇਂਜ ਦੇ ਹੁਕਮਾਂ ਮੁਤਾਬਕ ਅਸੀਂ ਪ੍ਰੋਪਰ ਇਹਨੂੰ ਕਾਰਡਨ ਕਰਕੇ ਤੇ ਇਹਦੀ ਸਰਚ ਕਰ ਰਹੇ ਹਾਂ ਕਲੋਨੀ ਦੇ।
ਜੀ
ਇਹਦੇ ਵਿੱਚ ਅਸੀਂ ਕਈ ਸ਼ੱਕੀ ਬੰਦੇ ਵੀ ਰਾਉਂਡ ਅਪ ਕੀਤੇ ਆ ਤੇ ਜਿੰਨੇ ਵਾਹੀਕਲ ਵਗੈਰਾ ਵੀ ਆ, ਉਹ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਜੀ ਸਰ, ਮਕਸਦ ਕੀ ਹੈ ਕਿ ਕਿਸ ਤਰ੍ਹਾਂ ਪੰਜਾਬ ਪੁਲਿਸ ਨਸ਼ੇ ਦੇ ਖਿਲਾਫ ਕੰਮ ਕਰ ਰਹੀ ਹੈ?
ਬੇਸਿਕਲੀ ਇਹ ਇਹਨੂੰ ਹੌਟ ਸਪੌਟ ਗਿਣਿਆ ਜਾਂਦਾ ਹੈ ਵੀ ਇੱਥੋਂ ਬੰਦੇ ਜਿਹੜੇ ਹੈ ਵੀ ਇਹ ਅੱਗੇ ਸਪਲਾਈ ਦੇ ਉਹ ਕਰ ਰਹੇ ਆ। ਇਸ ਕਰਕੇ ਅਸੀਂ ਇਕੱਲੇ ਇਕੱਲੇ ਘਰ ਦੀ ਸਰਚ ਕਰ ਰਹੇ ਹਾਂ।
ਠੀਕ ਹੈ।